ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆਪਣਾ Grewal Punjabi Treval ਵਲੋਗਸ ਤੇ। ਤੇ ਆਪਾਂ ਅੱਗੇ ਹੁਣ ਕਈ ਦਿਨਾਂ ਦੇ ਘਰੇ ਤੇ ਕਿਸੇ ਪਾਸੇ ਗਏ ਆਏ ਤਾਂ ਹੈ ਨਹੀਂ ਗਏ। ਤੇ ਹੁਣ ਆਪਾਂ ਨਹਾ ਧੋ ਲਏ ਤੇ ਆਪਾਂ ਲੱਗਿਆ ਪਪੀਤਾ ਖਾਣ। ਤੇ ਫਿਲਹਾਲ ਤਾਂ ਆਪਣੀ ਛੇ ਵਜੇ ਚੱਲ ਰਹੀ ਹੈ ਖਾਣ ਪੀਣ ਤੇ, ਤੇ ਤਾਂ ਕਰਕੇ ਆਪਣਾ ਜੀ ਖਾਣ ਪੀਣ ਹੀ ਚੱਲੀ ਜਾਂਦਾ ਹੈਗਾ ਤੇ ਘਰੇ ਹੀ ਹੁੰਦੇ ਹੈਗੇ। ਕੋਈ ਨਾ, ਜਲਦੀ ਆਪਾਂ ਸਟਾਰਟ ਕਰਾਂਗੇ ਕਿਸੇ ਨਾ ਕਿਸੇ ਪਾਸੇ ਵੀ ਆਪਣੀ ਯਾਤਰਾ ਆਉਣ ਜਾਣ ਦੀ। ਲਓ ਜੀ, ਆਪਾਂ ਚੱਲੇ ਦੁਕਾਨ ਤੇ ਮੈਗੀ ਲੈਣ। ਟਾਈਮ ਹੋ ਸਕਿਆ ਢਾਈ ਵੱਜ ਗਏ ਤੇ ਮੈਂ ਸੁੰਨਮਸਾਨ ਪਈਆਂ ਨੇ ਗਲੀਆਂ, ਕੁਛ ਨਹੀਂ ਹੈਗਾ ਵਿੱਚ, ਨਾ ਜਾਨਵਰ ਨਾ ਬੰਦਾ ਨਾ ਬੰਦੇ ਦੀ ਜਾਤ, ਉਹ ਖਾਲੀ ਪਈਆਂ ਨੇ ਸਾਰੀਆਂ ਗਲੀਆਂ। ਦੁਪਹਿਰੇ ਦੁਕਾਨਾਂ ਵਾਲੇ ਵੀ ਸੌਂਦੇ ਨੇਗੇ, ਲੱਗੀਆਂ ਪਈਆਂ ਨੇ, ਬੰਦ ਪਈਆਂ ਨੇ। ਤੇ ਇੱਕ ਆਪਣੇ ਪਿੰਡ ਦੇ ਸੇਠ ਬਾਣੀਏ ਦੀ ਦੁਕਾਨ ਆ ਇਕੱਲੀ, ਉਹ ਖੁੱਲ੍ਹੀ ਹੁੰਦੀ ਹੈਗੀ ਤੇ ਉਹਦੀ ਚੱਲਦੇ ਹਾਂ ਆਪਾਂ, ਉਹਦੇ ਲਿਆਉਣੇ ਆ ਮੈਗੀ। ਮੂਡ ਜਿਹਾ ਬਣਿਆ ਹੈਗਾ ਅੱਜ ਮੈਗੀ ਛਕਣ ਦਾ ਤੇ ਚੱਲ ਕੇ ਲਿਆ ਕੇ ਬਣਾ ਕੇ ਛਕਦੇ ਹਾਂ ਮੈਂ ਕਿਹਾ ਫਿਰ। ਲਓ ਜੀ, ਇਹ ਆਪਣੇ ਬੱਤੀ ਗਰੇਵਾਲ ਦਾ ਦਰਵਾਜ਼ਾ। ਕਿਵੇਂ ਆ ਓਏ, ਕਾਇਮ ਆ? ਕੀ ਕਰਤਾ, ਸਕੂਲੋਂ ਆਇਆ? ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਸੇਠ ਦੀ ਦੁਕਾਨ ਤੇ। ਸੰਗਾਰਾ ਸਿੰਘ ਵੀ ਪਹੁੰਚਿਆ ਹੋਇਆ ਹੈਗਾ ਦੁਪਹਿਰੇ ਦੁਕਾਨ ਤੇ। ਘਰ ਘਰੇ ਵੀ ਨਹੀਂ ਬਹਿੰਦਾ ਹੈਗਾ ਟਿਕ ਕੇ। ਯਾਰ ਕੀ ਜੀ, ਪਹੁੰਚ ਗਏ ਆਪਾਂ ਘਰੇ। ਆ ਮਾਤਾ ਨੇ ਧੋਤਾ ਭਾਂਡਾ ਜਿਹਾ, ਇਹ 'ਚ ਬਣਾਵਾਂਗੇ ਆਪਾਂ ਹੁਣ ਨਿਊਡਲ ਮੈਗੀ। ਤੇ ਡਾਇਨਾਸੌਰ ਖੜਾ ਆਪਣਾ। ਤੇ ਯਾਰ ਟਾਈਮ ਤਾਂ ਲੰਘਦਾ ਨਹੀਂ, ਦਿਨ ਵੱਡੇ ਨੇਗੇ, ਤਾਂ ਕਰਕੇ ਭੁੱਖ ਲੱਗੀ ਸੀ, ਮੈਂ ਕਿਹਾ ਚੱਲ ਬਣਾ ਕੇ ਖਾ ਲੈਂਦੇ ਕੁਛ। ਲਓ ਜੀ ਮਿੱਤਰੋ, ਆਹ ਲਿਆਂਦੀ ਮੈਗੀ, ਇੱਕ ਲਿਆਂਦੀ ਆਪਣਾ ਫਿੱਜ ਐਪੀ ਜੂਸ ਹੁੰਦਾ ਹੈ ਐਪਲ ਦਾ, ਘੈਂਟ ਹੁੰਦੀ ਹੈ ਚੀਜ਼। ਤੇ ਦਿਨ ਤਾਂ ਹੀ ਆ ਮਾਤਾ। ਲਓ, ਮਾਤਾ ਆਪਣੀ ਉਧਰੋਂ ਲਿਆ ਰਹੀ ਹੈ ਸਮਾਨ ਪਾ ਕੇ ਤੇ ਆਪਾਂ ਪਿਆਜ਼ ਦਾ ਮੈਨੂੰ ਲੱਗਦਾ ਚੀਰਤਾ ਹੋਊਗਾ, ਚੀਰਤਾ ਚੀਰਤਾ। ਲਓ ਜੀ, ਆਹ ਪਿਆ ਪਿਆਜ਼, ਚਲੋ ਪਿਆਜ਼ ਵੀ ਚੀਰਿਆ ਗਿਆ। ਹੁਣ ਬਣਾ ਕੇ ਖਾਣ ਨੂੰ ਮਿੰਟ ਹੀ ਲੱਗਣਾ।
ਦਿਨ ਹੋ ਗਏ ਬਾਹਲੇ ਵੱਡੇ ਵੱਡੇ ਤੇ ਲੰਘਦਾ ਨਹੀਂ ਹੈਗਾ ਨਾ। ਤੇਲ ਜ਼ਿਆਦਾ ਤਾਂ ਨਹੀਂ, ਵਾਧੂ ਬਸ ਬਹੁਤ ਆ।
ਦਿਨ ਕਿੱਥੇ ਲੰਘਦਾ। ਮੈਂ ਤੂੰ ਆਪ ਨਾਲ ਮੈਂ ਚਾਹ ਪਾ ਦਿੰਦੀ ਹਾਂ।
ਧਰ ਲਾ ਧਰ ਲਾ, ਹੋਰ ਆਪਾਂ ਮੂੰਹ ਮਾਰਾਂਗੇ ਹੁਣ।
ਹੋਰ ਤਾਂ ਖਾਣਾ ਸੋਣਾ।
ਖਾਣ ਸੂਰਨ ਨੂੰ ਦੱਸ ਕਿਹੜਾ ਮੈਂ ਬੱਕਰਾ ਵੱਢ ਕੇ ਖਾਣਾ।
ਭਾਈ ਖਾਣਾ ਥੋੜਾ।
ਆਹੋ, ਸੂਰਜ ਬੜਾ ਨਾ ਤੇਜ਼ ਹੈਗਾ।
ਹਾਂ, ਬਹੁਤ ਉੱਪਰ ਲੱਗ ਗਿਆ ਪੂਰਾ।
ਮੈਂ ਸੂਰਜ ਬਹੁਤ ਤੇਜ਼ ਆ। ਹਮ,
ਕਹਿਣ ਲੱਗੂ ਕਰੰਟ ਮਾਰ ਦਿੰਦਾ ਨਾ।
ਤੈਨੂੰ ਤਾਂ ਲੱਗਣੀ ਹੈ ਵੱਡੀ ਮੇਮ ਨੂੰ।
ਹੋਰ।
ਲਓ ਜੀ ਮਿੱਤਰੋ, ਚੱਕ ਆ ਗਏ ਗੱਠੇ ਤੇ ਉਹ ਟਮਾਟਰ ਟਮੂਟਰ ਪਿਆ ਤਾਂ ਆਪਾਂ ਪਾਏ ਨਹੀਂ, ਆਪਾਂ ਤਾਂ ਸਿੰਪਲ ਜੀ ਬਣਾ ਕੇ ਖਾਂਦੇ ਹੁੰਦੇ ਹੈਗੇ। ਤੇ ਆਪਾਂ ਨੂੰ ਤਾਂ ਆਦਤ ਜੀ ਨਹੀਂ ਹੈਗੀ ਵੀ ਨਿਰੇ ਮਟੀਰੀਅਲ ਦੇ ਛੱਡ ਦਾਂਗੇ। ਗੱਠੇ ਗੁੱਠੇ ਪਿਆ ਪਿਆਜ਼ ਪਿਊਜ਼ ਆਹ ਕੀ ਕਹਿੰਦੇ ਹੁੰਦੇ ਆ, ਸੌਰੀ, ਟਮਾਟਰ ਟਮੂਟਰ ਮਿਰਚਾਂ ਮੁਰਚਾਂ ਪਈਆਂ ਤਾਂ ਹੈਗੀਆਂ ਨੇ, ਪਰ ਆਪਾਂ ਪਾਉਂਦੇ ਨਹੀਂ ਹੈਗੇ।
ਸਤਿ ਸ੍ਰੀ ਅਕਾਲ।
ਆਪਾਂ ਦਿਖਾ ਵੀ ਦਿੰਦੇ ਹਾਂ।
ਮੈਂ ਨਹੀਂ ਕਹਿਣਾ ਹੁੰਦਾ।
ਹੈਂ,
ਮੈਨੂੰ ਨਹੀਂ ਕਹਿਣਾ ਹੁੰਦਾ ਜੀ।
ਆਹ ਪਿਆ ਟਮਾਟਰ ਤੇ ਯਾਰ ਮੈਂ ਛੱਡ ਪਰੇ ਯਾਰ, ਹਨਾ।
ਕੀ ਟਮਾਟਰ ਨਾ।
ਆਹ ਮਾਤਾ ਨੇ ਭਰ ਲਿਆ ਡੋਂਗਾ ਪਾਣੀ ਦਾ, ਇਹ ਕਹਿੰਦੀ ਮੈਂ ਚਾਹ ਧਰਦੀ ਹਾਂ। ਚੱਕ ਵੀ ਮਿੱਤਰੋ, ਇਹਨੇ ਧਰਤੀ ਚਾਹ ਤੇ ਚਾਹ ਨਾਲ ਮੈਗੀ, ਚਾਹ ਨਾਲ ਮੈਗੀ, ਚਾਹ ਨਾਲ ਮੈਗੀ।
ਹਾਂਜੀ, ਚਾਹ ਤਾਂ ਚਾਹ ਤਾਂ ਜਿੰਨੇ ਦਰਸ਼ਕ ਮਾਂਜਾ ਜਿੰਨੇ
ਵੀ ਐਂ ਨਹੀਂ ਪਤਾ ਤੜਕੇ ਉੱਠਦੇ ਨਾ ਇੱਕ ਪਤੀਲਾ ਇੱਕ ਖਾਲੀ ਕਰ ਦਈਏ।
ਸਾਨੂੰ ਤਾਂ ਭਾਈ ਐ ਹੋ ਜਾਂਦਾ ਵੀ ਚਾਹ ਨਾ ਮਿਲੀ ਹੋਵੇ, ਜਿਵੇਂ ਨਾ ਦਾਰੂ ਵਾਲੇ ਨੂੰ ਦਾਰੂ ਨਹੀਂ ਮਿਲਦੀ, ਨਸ਼ਾ ਟੁੱਟ ਜਾਂਦਾ ਹੈ, ਸਾਡਾ ਚਾਹ
ਔੜ ਲੱਗ ਜਾਂਦੀ ਆ ਸਾਨੂੰ ਸਾਨੂੰ ਫਿਰ ਐਂ ਨਹੀਂ ਪਤਾ ਲੱਗਦਾ ਵੀ ਹਾਂ ਕਿਹੜੇ ਮੰਜੇ 'ਤੇ ਡਿੱਗ ਗਿਆ ਕਿਹੜੇ 'ਤੇ ਨਹੀਂ,
ਕਿਹੜੇ ਨੇ ਪੀਣੀ ਹੈ ਤੇ ਕਿਹੜੇ ਨੇ ਛੱਡਣੀ ਹੈ।
ਕਿਹੜੇ ਨੇ ਛੱਡਣੀ ਆ। ਘੱਟ ਪਾਈ ਮਾਤਾ, ਚਾਹ ਪੱਤੀ ਵਾਲੀ ਨਾ ਪਾਇਆ ਕਰ। ਇਹ 'ਚ ਮਾਰ ਦੇ ਮਾੜੀ ਕੜਛੀ ਮਾਰ ਦੇ ਮੰਮੀ।
ਚੱਲ ਵੀ ਆਪਣਾ ਕਰ ਲੈ ਆਪਣਾ ਕੰਮ। ਆ ਚੱਕ।
ਮੈਂ ਜੂਸ ਜਿਹਾ ਇਹਦੇ ਫਰਿੱਜ 'ਚ ਹੀ ਲਾ ਦੇਣਾ, ਹਜੇ ਕਿਹੜਾ ਇਹ ਫੇਰ ਪੀਊਂਗਾ।
ਕੀ ਹੈ?
ਪਹਿਲਾਂ ਹੁਣ ਚਾਹ ਤਿਆਰ, ਇਹ ਜੂਸ ਆਪਣਾ। ਲਓ ਜੀ ਮਿੱਤਰੋ, ਲਾ ਤਾ ਆਪਣੇ ਫਰਿੱਜ 'ਚ।
ਹੋਰ ਕਿੰਨੇ ਆ?
ਕੁਛ ਨਹੀਂ, ਹੋਰ ਦੱਸ ਮੈਂ ਕੀ ਲਿਆਉਣਾ?
ਰਾਤ ਨੂੰ ਲੈ ਹੋਰ ਨਹੀਂ। ਹਾਂ,
ਨਾ ਕੁਛ ਨਹੀਂ।
ਲੈ।
ਧੁੱਪ ਦੇਖੋ ਮਿੱਤਰੋ ਕਿੰਨੀ ਤੇਜ਼ ਆ, ਹਨਾ। ਧੁੱਪ ਬਹੁਤ ਤੇਜ਼ ਹੈਗੀ ਤੇ ਕਣਕਾਂ ਦੀਆਂ ਤਾਂ ਬਸ ਮੰਨ ਕੇ ਚੱਲੋ ਦਸ ਕੁ ਦਿਨਾਂ ਦੇ ਵਿੱਚ ਐਂ ਰੜੀਆਂ ਪਈਆਂ ਹੋਣਗੀਆਂ। ਤੇ ਆਪਾਂ ਤੁਹਾਨੂੰ ਕੱਲ੍ਹ ਪਰਸੋਂ ਦਿਖਾਈਆਂ ਸੀ, ਮਾਰਿਆ ਸੀ ਜਿਹੜਾ ਖੇਤ, ਕਣਕਾਂ ਵੀ ਦਿਖਾਈਆਂ ਸੀਗੀਆਂ। ਇੱਧਰ ਆਪਣੇ ਗਵਾਂਢੀਆਂ ਦਾ ਘਰ ਮਿਸਤਰੀ ਢਾਹ ਰਹੇ ਸੀ। ਆਹ ਸਾਹਮਣੇ ਜਿੱਥੇ ਚਿੱਟੀ ਕੋਠੀ ਆ ਤੇ ਇਹਦੇ ਮੂਹਰਲੀ ਸਾਈਡ ਵਾਲੀ ਜਗ੍ਹਾ ਇਹਨਾਂ ਦਾ ਪੁਰਾਣਾ ਘਰ ਨੀਵਾਂ ਰਹਿ ਗਿਆ ਤੇ ਉਹ ਢਾਉਣ ਲੱਗੇ ਹੋਏ ਨੇ ਹੁਣ। ਮਤਲਬ ਰੋਟੀ ਖਾਣ ਗਏ ਹੋਣਗੇ ਮਿਸਤਰੀ। ਪੰਜ ਰੁਪਈਆਂ ਦਾ ਪੈਟਕਾ ਬਸ ਖਾ ਲਾ, ਮੈਂ ਤਾਂ ਕੀ ਖਾਣਾ ਗਾ।
ਹਾਂ, ਕੱਢ ਲਾ ਮਟਰ।
ਭੇਜੀ ਜਾਂਦੇ ਨੇ ਇਕੱਠੇ ਆਪਣੇ। ਦੇਖੋ ਜੀ, ਚਾਹ ਵੀ ਆਪਣੀ ਉਬਲ ਗਈ। ਦੁੱਧ ਪਾ ਦੇ ਮਾਤਾ।
ਲਓ ਵੀ ਚਾਹ ਵੀ ਬਣ ਗਈ, ਇਹਦੀ ਹਜੇ ਤਿਆਰੀ ਹੈਗੀ, ਇਹ ਬਣ ਜੂਗੀ। ਲਓ ਜੀ ਮਿੱਤਰੋ, ਚੱਕ ਵੀ ਗਿਆ ਮੈਗੀ ਦਾ ਪੈਕਟ ਇੱਕ ਦਾ, ਦੂਜਾ ਵੀ। ਕੋਈ ਦੋ ਪੈਕਟ ਆਪਣੇ ਮੈਗੀ ਦੇ ਮਾਰੇ ਇਹਦੇ 'ਚ। ਹਜੇ ਨਹੀਂ ਮਿੱਤਰੋ, ਇਹ ਜਦੋਂ ਬਣ ਗਈ ਫੇਰ ਦੇਖੋ ਘੈਂਟ ਗੱਲਬਾਤ ਇਹਦੀ ਬਣਦੀ। ਫਿਲਹਾਲ ਤਾਂ ਇਹ ਵੀ ਲੱਗਦੀ ਆ ਵੀ ਕੀ ਯਾਰ ਹੈ ਨਾ, ਆਪਣੀ ਬਣਾਈ ਤਾਂ ਬੰਦਾ ਜੀਭਾਂ ਚੱਟਦਾ ਰਹਿ ਜਾਂਦਾ, ਉਂਗਲੀਆਂ ਚੱਟਦਾ ਰਹਿ ਜਾਂਦਾ ਸੱਚ। ਜਿਹੜੀ ਚੀਜ਼ ਆਪਣੇ ਹੱਥ ਦੀ ਬਣਦੀ ਹੈ ਨਾ, ਨਾਲੇ ਬੰਦਾ ਖਾਂਦਾ ਨਾਲੇ ਪਛਤਾਉਂਦਾ। ਲਓ ਜੀ, ਮਾਤਾ ਨੇ ਆਪਾਂ ਨੂੰ ਵੀ ਪਾਤੀ ਚਾਹ ਅਤੇ ਆਪ ਬੈਠੀ ਵੀ ਝੰਮੀ ਜਾਂਦੀ ਹੈਗੀ। ਚੱਕ ਲਿਆ ਗਲਾਸ। ਕੀ ਮਿੱਤਰੋ, ਕਿਉਂ ਵੀ ਮਿੱਤਰੋ, ਬਣਦੀ ਹੈ ਘੈਂਟ ਗੱਲਬਾਤ? ਬਦਲ ਗਿਆ ਨਾ ਰੰਗ, ਦੇਖੀ ਜਾਓ, ਹਜੇ ਤਾਂ ਬਣਨੀ ਇੰਨੀ ਟੇਸਟੀ। ਲਓ ਜੀ ਚੱਕੋ, ਬਣ ਗਈਆਂ ਅਤੇ ਹੁਣ ਪਾਉਣੇ ਆਪਾਂ ਇਹਨੂੰ ਭਾਂਡਿਆਂ 'ਚ ਪਾ ਕੇ ਫੜਾ ਦਈਏ ਸਾਰਿਆਂ ਨੂੰ। ਮਿੱਤਰੋ ਚੱਕੋ, ਤਿੰਨ ਭਾਂਡਿਆਂ 'ਚ ਪੈ ਗਈ ਮੇਰੀ, ਮੈਂ ਤਾਂ ਪਲੇਟ 'ਚ ਹੀ ਖਾਂਦਾ ਹੁੰਦਾ, ਇਹ ਮਾਤਾ ਦੀ ਅਤੇ ਆਹ ਫਾਦਰ ਸਾਹਿਬ ਦੀ ਅਤੇ ਆਹ ਬੁੜੀ ਖੜ੍ਹੀ ਆਪਣੀ। ਮਾਤਾ, ਚਾਹ ਚਾਹ ਠੰਡੀ ਕਰਕੇ ਦੇ ਮੈਨੂੰ, ਪੀਣ ਦੇ ਨਹੀਂ ਮੈਂ ਫੂਕਾਂ ਜਿਹੀਆਂ ਮਾਰੀ ਜਾਊਂ।
ਹੋ
ਲੈ ਵੀ ਹੁਣ ਦੇਖੀ ਆਉਂਦਾ ਸਵਾਦ ਖਾਣ ਦਾ।
ਲੈ ਚੱਕ
ਆਹਾ,
ਚੱਕ ਵੇ,
ਬੱਲੇ ਬੱਲੇ, ਪੂਰੀਆਂ ਸਵਾਦ ਬਣੀਆਂ ਨਾ।
ਲੈ ਲੋ ਜੀ, ਲੈ ਲੋ।
ਜੀ ਮਿੱਤਰੋ, ਆਪਾਂ ਚੱਲੇ ਹਾਂ ਖੇਤ ਗੇੜਾ ਕੱਢਣਾ। ਡੈਡੀ ਦੇ ਕਹਿੰਦਾ ਮੈਂ ਖੇਤ ਜਾ ਕੇ ਆਉਣਾ ਅਤੇ ਕਹਿੰਦਾ ਮੈਂ ਟਰੈਕਟਰ ਵੀ ਚਲਾ ਕੇ ਦੇਖਣਾ, ਅਤੇ ਦੇਖਦੇ ਹਾਂ ਵੀ ਅੱਜ ਚਲਾਉਂਦਾ ਕਿਵੇਂ ਚਲਾਊਗਾ ਹੈ ਨਾ, ਤੁਹਾਨੂੰ ਵੀ ਦਿਖਾਉਣੇ ਆ। ਅਤੇ ਚੱਲਦੇ ਹਾਂ ਹੁਣ, ਡੈਡੀ ਕੱਢੂਗਾ ਲੈ ਇਹੀ ਲੈ ਕੇ ਜਾਊਗਾ। ਉਹ ਜਾ ਰਿਹਾ ਆਪਣਾ ਡੈਡੀ ਅਤੇ ਕਹਿੰਦਾ ਬਾਹਰੇ ਕੱਢ ਕੇ ਦੇ, ਅਤੇ ਮੈਂ ਚੱਲ ਕੱਢਦੇ ਹਾਂ। ਡਾਇਨਾਸੌਰ ਤੇ ਆਪਣੀ ਲੀਰ ਲੂਰ ਮਾਰਤੀ ਅਤੇ ਗੇਟ ਖੋਲ੍ਹ ਲਈਏ। ਅਤੇ ਗੇਟ ਥੋੜ੍ਹਾ ਜਿਹਾ ਉਹ ਹੋ ਜਾਂਦਾ। ਤੇ ਹੁਣ ਚੱਲਦੇ ਹਾਂ ਆਪਾਂ ਖੇਤ ਨੂੰ ਡਾਇਨਾਸੌਰ ਲੈ ਕੇ, ਤੇ ਬਾਹਰੇ ਕੱਢ ਕੇ ਦਿੰਦੇ ਆ। ਕਹਿੰਦਾ ਬਾਹਰੇ ਕੱਢ ਕੇ ਦੇ। ਪਹਿਲਾਂ ਪੈਂਤੀ ਗਿਆਰਾਂ ਤਾਂ ਇਹਨੇ ਆਪਦੀ ਉਮਰ 'ਚ ਬਥੇਰਾ ਵਾਹਿਆ ਜੀ। ਪਹਿਲਾਂ ਆਪਣੇ ਪੈਂਤੀ ਗਿਆਰਾਂ ਟਰੈਕਟਰ ਸੀਗਾ ਸਭ ਤੋਂ ਪਹਿਲਾਂ, ਜਿਹਦੇ ਨਾਲ ਆਪਣੇ ਢਿੱਬੇ ਵਗੈਰਾ ਚੱਕੇ ਨੇਗੇ, ਤੇ ਉਹ ਸੀਗਾ। ਤੇ ਲਓ ਜੀ, ਹੁਣ ਇਹ ਨੂੰ ਫੜਾਉਣੇ ਆ।
ਰੋਕਦਾ
ਕਿਵੇਂ ਚਲਾਵੇਂਗਾ?
ਇਹ ਤੋਂ ਖੱਜਾ ਹੋ, ਮੈਂ ਤਾਂ ਇੱਥੋਂ ਤਾਂ ਨਹੀਂ ਹੈ। ਤੇਰੀ ਮਾਂ ਨੂੰ ਬਹੁਤ ਗੇਟ ਲਾ ਕੇ ਆਪਣਾ
ਲਓ ਜੀ ਮਿੱਤਰੋ, ਕਹਿੰਦਾ ਘਰੋਂ ਹੀ ਮੈਂ ਲੈ ਕੇ ਜਾਊਂਗਾ। ਮੈਂ ਠੀਕ ਆ, ਤੇ ਮੈਂ ਚੱਲ ਹੱਕ ਫਿਰ, ਤੇ ਦੇਖਦੇ ਆ ਫਿਰ ਕੀ ਕੀ ਬਣਦਾ, ਚਲਾ ਪਾਊਗਾ ਕਿ ਨਹੀਂ। ਬਹੁਤ ਘੱਟੋ ਘੱਟ ਮਤਲਬ ਵੀਹ ਸਾਲ ਹੋ ਗਏ ਹੋਣਗੇ ਟਰੈਕਟਰ ਚਲਾਏ ਹੋਏ ਨੂੰ।
ਤੇਰੀ ਮਾਂ ਨੂੰ ਕਹਿੰਦਾ ਤੇਰੇ ਯਾਰ
ਇੱਧਰ ਨਹੀਂ, ਅੱਛਾ। ਲਓ ਜੀ, ਮਾਤਾ ਵੀ ਆਪਣੀ ਇੱਧਰ ਬੈਠੀ ਹੈਗੀ ਆਪਣੀ ਸਹੇਲੀਆਂ ਕੋਲੇ, ਗੁਆਂਢੀਆਂ ਦੇ। ਮੰਮੀ ਆਏ ਤੇ ਘਰੇ ਵਗ ਜਾ, ਤੇ ਮੈਂ ਉਹਨੂੰ ਦੇਖਦਾ, ਕਹਿੰਦਾ ਮੈਂ ਟਰੈਕਟਰ ਦਾ ਗੇੜਾ ਲੈ ਕੇ ਦੇਖਣਾ ਹੈਂ।
ਹੈਂ ਬਾਗ ਜਾ ਭੱਜਾ ਭੱਜਾ ਮੈਂ ਮੰਮੀ ਉੱਥੇ।
ਠੀਕ ਹੈ, ਵੈਸੇ ਮੈਂ ਬਾਹਰ ਤਾਂ ਮਤਾ, ਚੱਲ ਮੈਂ ਜਾਣਾ, ਚੰਗਾ ਦੇਖਦਾ।
ਨਾ ਨਾ ਜਾ ਜੇ।
ਠੀਕ ਹੈ। ਲਓ ਜੀ, ਮਾਤਾ ਆਪਣੀ ਚੱਲ ਘਰੇ ਤਾਂ ਕੀ ਹੈਗਾ, ਬੈਠਣ ਦੇ ਆਪਦੀਆਂ ਸਹੇਲੀਆਂ ਕੋਲੇ, ਮਾਰਨ ਦੇ ਗੱਲਾਂ ਬਾਤਾਂ ਨਾ, ਇਹਨਾਂ ਦਾ ਵੀ ਇੰਜੋਏ ਹੁੰਦਾ ਯਾਰ ਬੁੜੀਆਂ ਦਾ। ਤੇ ਲੈ ਵੀ ਚੜ੍ਹ ਗਿਆ ਫਾਦਰ ਸਾਹਿਬ ਆਪਣਾ।
ਇਹ ਬਹਿੰਦਾ।
ਖੜ ਜਾ ਇੱਕ ਮਿੰਟ।
ਹੁਣ ਮੈਨੂੰ ਦੱਸ ਇਹਦੇ ਗੇਰ ਕਿੱਥੋਂ ਪੈਂਦਾ ਪਾ? ਇੱਧਰਲੇ ਬ੍ਰੇਕ ਨੇ ਨਾ, ਆਹ ਨੇ ਬ੍ਰੇਕ ਨੇ ਨਾ,
ਹੈਂ, ਇਹ ਤਾਂ ਆਹ ਕਲੱਚ ਹੈ, ਜਿਵੇਂ ਦੂਜੇ ਟਰੈਕਟਰ ਦੇ ਹੁੰਦੇ ਪੈਂਤੀ ਗਿਆਰਾਂ ਦੇ।
ਆਹ ਆਹ ਗੇਰ ਦੱਸ ਹੁਣ ਕਿੱਥੋਂ ਪਊ?
ਆਹ ਕਲੱਚ ਦੱਬ ਲਿਆ ਤੇ ਬਸ
ਆਹੋ, ਪਾ ਗੇਰ ਮੂਹਰਲਾ ਪਹਿਲਾ ਪਹਿਲਾ ਪੈ ਗਿਆ।
ਪੈ ਗਿਆ। ਹਾਂ ਬਸ ਜਿਵੇਂ ਰਾਮਦਾਰੀ ਛੱਡਦਾ ਹੁੰਦਾ ਸੀ ਉਵੇਂ ਛੱਡੀ ਚੱਲ, ਆਹ ਪੈਰ ਵਾਲੀ ਹੌਲੀ ਹੌਲੀ ਚੱਲੀ ਚੱਲ।
ਆਹ ਪੈਰ ਵਾਲੀ ਰੇਸ ਆ ਹੁਣ।
ਲਓ ਜੀ, ਹੱਕਤਾ ਫਾਦਰ ਸਾਹਿਬ ਨੇ ਆਪਣੇ ਨੇ ਟਰੈਕਟਰ, ਬਹੁਤ ਸਾਲਾਂ ਬਾਅਦ ਹੱਕਿਆ। ਦੇਖਦੇ ਚੱਲ ਖੇਤ ਮਰਵਾ ਕੇ ਲਿਆਉਣਾ ਕਿਹੜਾ। ਚੱਲ ਹੋਰ ਲੈ ਕੇ ਚੱਲਦੇ ਆਪਣਾ। ਔਖਾ ਜਿਹਾ ਤੇ ਨਹੀਂ ਲੱਗਦਾ?
ਕੀ ਕੀ ਕਿੱਥੋਂ ਵੱਜਦੀ ਹੈ ਅਲਾਰਮ?
ਹੈਂ, ਅਲਾਰਮ ਵੀ ਤੈਨੂੰ ਦੱਸੂ ਕੋਈ ਨਾ। ਇੱਥੋਂ ਹੌਲੀ ਕਰਕੇ ਪਹਿਲਾਂ ਉਧਰ ਬ੍ਰੇਕਾਂ ਤੇ ਪੈਰ ਧਰ ਲਾ ਪੋਲਾ ਜਾ। ਚੱਲ ਚੱਲ, ਮੋੜ ਮੋੜ, ਹਾਂ ਮਾੜਾ ਜਿਹਾ ਬ੍ਰੇਕ ਦੱਬ ਲਾ, ਬ੍ਰੇਕ ਬ੍ਰੇਕ, ਆਲੇ ਦੁਆਲੇ ਦੇਖ ਕੇ ਚੱਲਿਆ ਕਰ। ਬਸ ਕਰ ਲਾ ਸਿੱਧਾ ਸਟੀਅਰਿੰਗ, ਕਲੱਚ ਦੱਬ ਲਾ। ਦੂਜਾ ਗੇਅਰ ਪਾਉਣਾ।
ਹਟ ਜਾ।
ਲਓ ਜੀ, ਗਵਾਂਢੀਆਂ ਦਾ
ਇੱਥੋਂ ਪਾ ਇਹਦਾ ਦੂਜਾ ਹੁਣ ਕਿੱਥੋਂ ਪੈਂਦਾ?
ਦੱਬ ਕਲੱਚ ਦੱਬਿਆ ਹੋਇਆ
ਦਾ ਪਤਾ ਦਾ ਪਤਾ ਪੂਰਾ ਪੈ ਗਿਆ ਨਾ।
ਪੈ ਗਿਆ। ਲਓ ਜੀ, ਗੇਅਰ ਆਪਾਂ ਪਾ ਕੇ ਦਿੰਦੇ ਕਿ ਜਦੋਂ ਕੋਈ ਚੀਜ਼ ਆਉਂਦੀ ਆ ਉਹ ਪਰਲਾ ਬ੍ਰੇਕ ਦੱਬ ਲਿਆ ਕਰ।
ਇਹਦਾ ਅਲਾਰਮ ਕਿੱਥੋਂ ਵੱਜਦਾ ਹੈ?
ਅਲਾਰਮ ਤੇ ਆ ਤੀਵਰੇ ਜੇ ਆ।
ਹਾਂ ਠੀਕ ਹੈ।
ਲਓ ਜੀ, ਅੱਜ ਦਾ ਬਲੌਗ ਆਪਣਾ ਆਪਣੇ ਫਾਦਰ ਸਾਹਿਬ ਦੀ ਆ। ਜਾਣ ਦੇ ਜਾਣ ਦੇ, ਕੁਛ ਨਹੀਂ ਹੁੰਦਾ। ਬਸ ਕਲੱਚ ਬ੍ਰੇਕ ਤੇ ਧਿਆਨ ਰੱਖੀ ਬਸ ਮੂਹਰੇ, ਬਸ ਬਸ ਕੁਛ ਨਹੀਂ ਹੈਗਾ। ਜਾਣ ਦੇ ਜਾਣ ਦੇ, ਕਲੱਚ ਦੱਬ ਲਾ। ਇੱਥੋਂ ਹੌਲੀ ਕੱਢਿਆ ਕਰ, ਕਲੱਚ ਦੱਬ ਲਿਆ ਕਰ ਜਦੋਂ ਅੱਖਲੀ ਹੁੰਦੀ ਆ, ਜਮਾ ਹੌਲੀ ਬੰਦ ਨਹੀਂ ਹੁੰਦਾ ਇਹ। ਲਓ ਜੀ, ਆਪਦੀ ਉਮਰ ਤਾਂ ਇਹਨੇ ਬਥੇਰਾ ਟਰੈਕਟਰ ਵਾਹਿਆ ਤੇ ਉਸ ਤੋਂ ਬਾਅਦ ਬਸ ਅੱਜ ਹੀ ਚਲਾਇਆ ਗਾ।
ਲੈ ਹੁਣ ਪਾ ਦੂਜਾ ਗੇੜ ਇਹਦਾ।
ਬਸ ਇਹ ਤੀਜਾ ਗੇਅਰ ਇਹਦੇ ਸਾਹਮਣੇ ਹੀ ਆ, ਆ ਪੈ ਗਿਆ। ਧਿਆਨ ਨਾਲ ਬਸ ਆਰਾਮਦਾਰੀ ਨਾਲ ਚੱਲ ਹੌਲੀ ਹੌਲੀ। ਇੱਧਰ ਨੂੰ ਕਰ ਲਾ, ਗੋਹੇ ਦੇ ਉੱਤੋਂ ਦੀ ਨਾ ਚੜੀ। ਲਓ ਜੀ, ਚਲਾਈ ਲਿਆ, ਡਾਇਨਾਸੌਰ ਫੜਾਤਾ ਆਪਾਂ ਨੇ।
ਹੁਣ ਚੌਥਾ ਪਾ ਕਿੱਥੋਂ ਪੈਂਦਾ
ਬਸ ਤਿੰਨ ਗੇਅਰ ਹੀ ਨੇ ਇਹਦੇ, ਤਿੰਨ ਗੇਅਰ ਹੀ ਨੇ, ਆਹ ਟਾਪ ਆ ਇਹਦੇ।
ਹੈਂ? ਬਸ ਸਾਡਾ ਕਿੱਥੇ?
ਲਓ ਜੀ ਮਿੱਤਰੋ, ਕਣਕ ਪੱਕਿਆ ਹੀ ਬਸ ਪੰਜ ਸੱਤ ਦਿਨਾਂ ਦਾ ਹੀ ਮਸ਼ੀਨ ਚੱਲ ਪੈਣੀ ਆ। ਸਾਰੇ ਪੀਲੀ ਪੀਲੀ ਪਈ ਪਈ ਆ ਕਣਕ, ਫੁੱਲ ਪੱਕਿਆ ਹੀ। ਆਪਾਂ ਆਪਣੇ ਡੈਡੀ ਨੂੰ ਚੱਲੇ ਖੇਤ ਗੇੜਾ ਕਢਾਉਣਾ। ਡਾਇਨਾਸੌਰ ਦਾ ਕਹਿੰਦਾ ਮੈਂ ਵੀ ਦੇਖਣਾ ਲੈ ਕੇ ਗੇੜਾ। ਲਓ ਜੀ ਮਿੱਤਰੋ, ਆ ਗਈ ਆਪਣੇ ਖੇਤ ਵਾਲੀ ਕਹੀ।
ਅੱਜ ਪਵਾਈ ਦਿੱਤੇ ਚਾਰ ਨਾ ਆਪਾਂ ਡਾਇਨਾਸੌਰ ਦੇ ਆਪਣੇ ਖੇਤ ਵਾਲੀ ਵਹੀ 'ਚ।
ਟਰੈਕਟਰ ਨਰੋ ਹੈ, ਨਰੋਈ
ਇਹਦੇ ਮਗਰ ਜੇ ਜਹਾਜ਼ ਪਾਲਾ, ਇਹ ਕਿਤੇ ਦਬਣ ਵਾਲੀ ਚੀਜ਼ ਆ?
ਨਰੋਈ ਪਾਵਰ ਹੈ।
ਇਹ ਨਹੀਂ ਦਬਦਾ ਹੈਗਾ ਨਾ, ਇਹ ਚੀਜ਼ ਮਿਲੇ ਨਾ ਇਹ ਦਬੇ।
ਇਹ ਕਦੇ ਖੇਤ ਤੱਕ ਗੇੜਾ ਵੱਜ ਰੁੜਦਾ ਤਾਂ ਨਹੀਂ ਮੂਹਰ ਨੂੰ ਹੋਣਾ।
ਹੈਂ, ਉਹ ਇਹਨੇ ਤਾਂ ਕੀ ਰੁੜਨਾ ਹੈਗਾ।
ਇਹਦੀ ਨਾਲ ਰੋੜਾ ਲਾਵੇ।
ਲਓ ਜੀ ਮਿੱਤਰੋ, ਪਹੁੰਚ ਗਏ ਖੇਤ। ਕਹਿੰਦਾ ਬਸ ਚਲਾ ਕੇ ਹੀ ਦੇਖਣਾ ਸੀਗਾ। ਤੇ ਲਓ ਜੀ ਮਿੱਤਰੋ, ਆਹ ਖੜਾ ਆਪਣਾ ਡਾਇਨਾਸੌਰ, ਤੇ ਡਾਇਨਾਸੌਰ ਨੂੰ ਅੱਜ ਆਪਣਾ ਡੈਡੀ ਚਲਾ ਕੇ ਲੈ ਕੇ ਆਇਆ ਹੈਗਾ। ਤੇ ਇਹ ਕਹਿੰਦਾ ਮੈਂ ਦੇਖਣੀ ਆ ਪਾਵਰ ਜੀ, ਕਹਿੰਦਾ ਪਾਵਰ ਤਾਂ ਕਹਿੰਦਾ ਜਮਦੂਤ ਹੀ ਆ। ਪਾਵਰ ਦੇਖ ਕੇ ਤਾਂ ਕਹਿੰਦਾ ਝੋਟਾ ਹੀ ਆ, ਕਹਿੰਦਾ ਇਹ ਤਾਂ ਨਹੀਂ ਦਬਦਾ ਕਹਿੰਦਾ ਕੁਛ ਮਰਜ਼ੀ ਦੱਬ ਲੈ ਇਹਦੇ ਮਗਰ। ਇਹ ਤਾਂ ਗੱਲ ਪੱਕੀ ਹੈ ਜੀ ਵੀ ਟਰੈਕਟਰ ਆਪਣਾ ਹੈਗਾ ਝੋਟਾ ਹੀ ਆ। ਤੇ ਕਣਕਾਂ ਗਈਆਂ ਹੁਣ ਪੱਕ ਮਿੱਤਰੋ। ਲਓ ਜੀ, ਕੱਢ ਰਿਹਾ ਗੇੜੇ, ਦੇਖ ਰਿਹਾ ਫਸਲ ਬਾੜੀ। ਚਲੋ ਇਹਨੂੰ ਦੇ ਲਾਂਗੇ, ਆਪਾਂ ਇੱਧਰ ਚੱਲ ਕੇ ਆਉਣਾ ਬੱਗਾ ਸਿੰਘਲ ਕੋਲੇ। ਤੇ ਲਾਤਾ ਗੰਢਿਆਂ ਨੂੰ ਪਾਣੀ। ਤੇ ਰਾਮਾ ਸਿੰਘ ਆਪਣਾ ਪੁਰਾਣਾ ਸੀਰੀ ਹੈਗਾ, ਪਹਿਲਾਂ ਰਲਿਆ ਹੁੰਦਾ ਸੀ ਆਪਣੇ ਨਾਲ, ਹੁਣ ਵੀ ਆ ਜਾਂਦਾ ਵਿਚਾਰਾ ਖੇਤ। ਹੋਰ ਕੀ ਹਾਲ ਆ ਰਾਮੇ? ਚਲੋ ਵਧੀਆ। ਹੋਰ ਬੱਗਿਆ?
ਠੀਕ ਹੈ।
ਚਲੋ ਵਧੀਆ, ਠੀਕ ਹੀ ਚਾਹੀਦਾ। ਕੀ ਲਾਤਾ ਇਹਦੇ ਚ?
ਹੈਂ?
ਕੀ ਲਾਤਾ ਇਹ ਚ?
ਇਹ ਤਾਂ ਹਲੇ ਲਾਈ ਜਾਣਾ, ਕਿਤੇ ਕੁਛ ਲਾ ਤਾਂ ਕਿਤੇ ਕੁਛ ਲਾ।
ਆਹ ਕੱਦੂ ਦੀਆਂ ਵੇਲਾਂ ਲਾ ਦੱਬਤੀਆਂ। ਆਹ ਚੱਲ ਵਧੀਆ ਬਾ, ਹੁਣ ਲਾਈ ਜਾਂਦੇ ਨੇ ਲੋਕ ਯਾਰ।
ਮਹਾ ਕੋਈ ਤਾਂ ਖਾਊਗਾ।
ਕੀ ਕਰੇਗਾ ਇੱਥੇ?
ਨਾ। ਲਓ ਜੀ ਮਿੱਤਰੋ, ਲਈ ਆਉਂਦਾ ਲਾਣੇਦਾਰ। ਠੀਕ ਆ, ਮੈਂ ਮੈਂ ਚੱਲਦਾ ਬੁਰੇ ਤੁਰ ਕੇ ਕੋਠੇ ਤੱਕ, ਤੇ ਮੈਂ ਤੂੰ ਹੀ ਲਿਆ। ਲਓ ਜੀ ਮਿੱਤਰੋ, ਸ਼ੌਂਕ ਪੂਰਾ ਕਰਤਾ ਆਪਣੇ ਲਾਣੇਦਾਰ ਦਾ ਡਾਇਨਾਸੌਰ ਤੇ ਬਿਠਾ ਕੇ। ਇੱਕ ਦਾ ਟਰੈਕਟਰ ਸੀਗਾ ਪਹਿਲਾਂ ਆਪਣੇ ਪੈਂਤੀ ਗਿਆਰਾਂ ਟਰੈਕਟਰ ਵੀ, ਉਹ ਲੱਭਣਾ ਨਹੀਂ ਜਲਦੀ, ਤੇ ਲੱਭ ਕੇ ਆਪਣਾ ਪੁਰਾਣਾ ਆਪਣੇ ਬਾਬੇ ਪੜਦਾਦਿਆਂ ਤੋਂ ਵੇਲੇ ਦਾ ਟਰੈਕਟਰ ਸੀਗਾ। ਜੇ ਆਪਾਂ ਨੂੰ ਮਿਲ ਗਿਆ ਉਹ ਟਰੈਕਟਰ, ਜ਼ਰੂਰ ਲਿਆ ਕੇ ਵਧੀਆ ਤਿਆਰ ਕਰਵਾ ਕੇ ਪੂਰਾ ਫੁੱਲ ਮੋਡੀਫਾਈ ਦਵਾਂਗੇ ਆਪਾਂ ਇਹਨੂੰ, ਡੈਡੀ ਨੂੰ ਆਪਣੇ ਨੂੰ। ਤੇ ਇਹਨੇ ਤਾਂ ਬਹੁਤ ਜ਼ਿਆਦਾ ਵਾਹਿਆ ਉਹ ਟਰੈਕਟਰ, ਤੇ ਬੜੇ ਟਿੱਬੇ ਚੱਕੇ ਨੇ, ਬੜੇ ਵਾਹਣ ਵਾਹੇ ਨੇ ਉਹਦੇ ਨਾਲ, ਪੈਂਤੀ ਗਿਆਰਾਂ ਨਾਲ। ਤੇ ਲਓ ਜੀ ਮਿੱਤਰੋ, ਚਲੋ ਜੀ, ਹੁਣ ਚੱਲਦੇ ਆ ਫਿਰ, ਬਹਿਣੇ ਆਪਾਂ ਵੀ ਨਾਲ। ਇੰਨੇ ਹੀ ਆਪਣੇ ਸੂਟ ਕਰ ਲਿਆ ਡੈਡੀ ਦਾ ਆਪਣੇ ਦਾ। ਲਓ ਜੀ ਮਿੱਤਰ, ਪਹੁੰਚ ਗਏ ਪਿੰਡ ਆਪਾਂ ਤੇ ਡੈਡੀ ਚਲਾ ਕੇ ਲੈ ਕੇ ਆਇਆ ਆਪਣਾ, ਲੈ ਕੇ ਵੀ ਇਹੀ ਗਿਆ ਸੀਗਾ। ਕਹਿੰਦਾ ਚਲਾਈ ਬਹੁਤ ਘੈਂਟ ਆ ਗਈ। ਮੂਹਰੇ ਲੋ ਜੀ ਚੱਕੋ, ਡਰਾਈਵਰ ਸਾਹਿਬ ਉਤਰ ਗਏ ਤੇ ਡਰਾਈਵਰ ਸਾਹਿਬ ਤੋਂ ਰੇਸ ਥੋੜ੍ਹੀ ਜਿਹੀ ਵੱਧ ਦਿੱਤੀ ਗਈ ਸੀਗੀ ਤੇ ਔਖਾ ਹੋ ਗਿਆ ਜੀ ਕੰਮ। ਲਓ ਜੀ ਮਿੱਤਰੋ, ਆ ਗਏ ਆਪਾਂ ਘਰੇ ਤੇ ਔਖੇ ਸੌਖੇ ਗੇੜਾ ਆਪਣੇ ਦਵਾਈ ਲਿਆਂਦਾ ਤੇ ਕਹਿੰਦਾ ਮੇਰਾ ਜੀਅ ਕਰਦਾ ਟਰੈਕਟਰ ਚਲਾ ਕੇ ਦੇਖਣ ਨੂੰ, ਤੇ ਆਪਾਂ ਗੇੜਾ ਦਵਾ ਲਿਆਂਦਾ। ਕਹਿੰਦਾ ਵਧੀਆ ਚੱਲਦਾ ਟਰੈਕਟਰ ਤੇ ਹਾਲੇ ਥੋੜ੍ਹਾ ਜਿਹਾ ਮੰਨ ਕੇ ਚੱਲੋ ਵੀ ਹੁਣ ਇਹਨੇ ਇਹ ਕਿਹੜਾ ਇਹਨੇ ਕਿਹੜਾ ਚਲਾਇਆ ਹੈਗਾ, ਵੀਹ ਤੀਹ ਸਾਲਾਂ ਬਾਅਦ ਟਰੈਕਟਰ ਚਲਾਇਆ ਹੋਣਾ ਇਹਨੇ ਤੇ ਡਰ ਕੇ ਚਲਾਉਂਦਾ ਸੀ ਥੋੜ੍ਹਾ। ਅਤੇ ਜਿਵੇਂ ਕਿ ਆਪਦੇ ਹਿਸਾਬ ਟਾਈਮ ਦੇ ਹਿਸਾਬ ਦੀ ਇਹਦੀ ਡਰਾਈਵਰੀ ਹੁੰਦੀ ਸੀ ਨਾ, ਉਸ ਲੋੜ ਹੀ ਚਲਾਉਂਦਾ ਹੈਗਾ ਅਤੇ ਜਾਣੀ ਕਿ ਵਧੀਆ ਚਲਾ ਕੇ ਲੈ ਕੇ ਆਇਆ ਹੈਗਾ। ਅਤੇ ਕਹਿੰਦਾ ਟਰੈਕਟਰ ਤਾਂ ਬਿਲਕੁਲ ਝੋਟਾ ਹੀ ਆ, ਕਹਿੰਦਾ ਇਹ ਨਹੀਂ ਦੱਬਦਾ ਹੈਗਾ, ਕਹਿੰਦਾ ਚਾਹੇ ਸੁਪਰ ਸੀਡਰ ਪਾ ਲਾ, ਕੋਈ ਮਰਜ਼ੀ ਪਾ ਲਾ। ਅਤੇ ਲਓ ਜੀ, ਆਪਾਂ ਆ ਗਏ ਹੁਣ ਘਰੇ। ਲਓ ਜੀ, ਡਾਇਨਾਸੌਰ ਲਾਤਾ ਆਪਣੇ ਆ। ਸੂਰਜ ਬਹੁਤ ਜ਼ਿਆਦਾ ਤੇਜ਼ ਹੈਗਾ। ਮਾਤਾ ਆਪਦੀਆਂ ਸਹੇਲੀਆਂ ਕੋਲੇ ਬੈਠੀ ਆ। ਗੇਟ ਪਤੰਦਰਾਂ ਨੇ ਲਾਈ ਨਹੀਂ ਹੈਗਾ, ਚਲੋ ਆਪਾਂ ਲਾ ਦਿੰਦੇ ਹਾਂ ਜੀ। ਆ ਗਈ ਆਪਣੀ ਮਾਤਾ ਵੀ ਆਪਦੀਆਂ ਸਹੇਲੀਆਂ ਨਾਲ ਗੱਪ ਸੱਪ ਮਾਰ ਕੇ। ਤੁਹਾਨੂੰ ਪਤਾ ਹੀ ਆ, ਬੁੜੀਆਂ ਦੇ ਗੱਪ ਸੱਪ ਹੀ ਹੁੰਦੇ ਨੇਗੇ। ਆ ਗਈ ਇਹ ਵੀ ਚੁਗਲੀਆਂ ਚਾਗਲੀਆਂ ਕਰਕੇ। ਭਰ ਗਿਆ ਢਿੱਡ ਗੱਲਾਂ ਮਾਰ ਕੇ?
ਮੈਂ ਮਾਰਾ ਕਿ ਨਹੀਂ ਚੁਗਲੀ ਕਰਕੇ ਕੁੜੀਆਂ।
ਮੈਨੂੰ ਲੱਗਿਆ ਕਿਤੇ ਚੁਗਲੀਆਂ ਚੁਗਲੀ ਹੁੰਦੀਆਂ ਨੇ ਬੁੜੀਆਂ ਕੋਲੇ, ਹੋਰ ਕੀ ਹੁੰਦਾ ਹੈਗਾ।
ਚੁਗਲੀ ਨਹੀਂ, ਚੁਗਲੀ ਕਰਦੇ ਬਾਪੂ।
ਚੱਲ ਆ ਗਏ, ਵਧੀਆ ਇੰਜੋਏ। ਬੁੜੀਆਂ ਦਾ ਤਾਂ ਇਹੀ ਹੁੰਦਾ ਵੀ ਗੱਲਾਂ ਬਾਤਾਂ ਚਾਰ ਉੱਧਰਲੀਆਂ ਕਰ ਲਈਆਂ, ਚਾਰ ਉੱਧਰਲੀਆਂ ਕਰ ਲਈਆਂ।
ਚੁਗਲੀ ਤਾਂ ਨਹੀਂ ਹੁੰਦਾ ਬਾਪੂ, ਮੈਂ ਨਹੀਂ ਕਹਿੰਦੀ ਹੈਗੀ ਕਿੱਥੇ ਲੱਗੇ ਗੋਡਿਆਂ ਤੇ ਜਾਂਦੇ, ਕਿੱਥੇ ਲੱਗੇ ਗੋਡਿਆਂ ਤੇ।
ਚੱਲ ਠੀਕ ਹੈ, ਪੀ ਲਾ ਹੁਣ, ਮੈਨੂੰ ਵੀ ਪਿਆ ਦੇ ਚਾਹ, ਘੁੱਟ ਬਣਾ ਲਾ। ਲੋ ਜੀ, ਲੋ ਜੀ, ਮਾਤਾ ਲੱਗੀ ਵੀ ਹੈ ਚਾਹ ਪੀਣੀ, ਚਾਹ ਪੀ ਰਹੀ ਹੋ? ਅੱਛਾ, ਸਬਜ਼ੀ ਆ ਕੀ ਕੀ ਕੱਟ ਲਿਆ ਟਿੰਡੋ ਜੀ?
ਮਾਤਾ ਨੇ ਅੱਜ ਬਣਾਉਣੀ ਹੈ ਇਹ ਵਾਲੀ ਸਬਜ਼ੀ, ਟਿੰਡੋ।
ਕੱਦੂ ਹੈ।
ਕੱਦੂ ਆਏ, ਠੀਕ ਹੈ ਕੱਦੂ। ਇਹ ਗੱਠੇ ਉਰੀ ਚੀਰ ਲਿਆ, ਭਾਂਡਾ ਲੈ ਲਿਆ ਕਰ ਮਾਂ ਮੇਰੀਏ। ਚੱਕ ਤੰਤਰੀ ਮੇਰੇ ਨਾਲ ਚਾਹ ਪਿੱਛੇ ਲੜ ਪਾਉਂਦੀ ਹੈ, ਦੇਖ ਲਾ। ਨਹੀਂ ਚਾਹ ਪੀ ਗਿਆ ਵੇ ਮੇਰੀ ਵੇ, ਚਾਹ ਪੀ ਗਿਆ।
ਤੈਨੂੰ ਮੈਂ ਦੇ ਦਿੱਤੀ, ਤੈਨੂੰ ਸਾਗਰ ਤੇ ਕੱਢਣਾ ਚਾਹੀਦਾ।
ਉਹ ਮੈਂ ਕਿਹਾ ਕਿਤੇ ਤੂੰ ਪੀਂਦੀ ਨਹੀਂ, ਮੈਂ ਤਾਂ ਤਾਂ ਚੱਕ ਲਈ ਸੀ। ਦੇਖ ਲਾ ਭਾਈ ਬੁੜੀ ਆ ਗਈਆਂ, ਦੇਖ ਲੈ ਇਹਨਾਂ ਦੀ ਵੀ ਕਮੇਟੀ ਲੱਗਦੀ ਹੁੰਦੀ ਹੈਗੀ, ਇਕੱਠੀਆਂ ਹੋ ਕੇ ਕਰਦੀਆਂ ਨੇ ਫਿਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਚੁਗਲੀਆਂ, ਕਿੰਨੀਆਂ ਕੁ ਚੁਗਲੀਆਂ ਕਰਦਾ ਨਹੀਂ ਉਹ ਬੁੜੀ ਹੈਂ।
ਕਿਸੇ ਦੀ ਲੱਤ, ਕਿਸੇ ਦੀ ਬਾਂਹ।
ਅੱਛਾ ਜੀ, ਚੱਲ ਵਧੀਆ ਤਰੱਕੀ ਜੀ ਆ ਕੰਮ। ਲਓ ਜੀ, ਆਪਾਂ ਆਏ ਗੁਰਦੁਆਰਾ ਮੂਲ ਸਾਹਿਬ, ਮੂਲਵਾਲ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਮੱਥਾ ਟੇਕਣਾ। ਤੇ ਆਪਣਾ ਮਿੱਤਰ ਆ ਗਿਆ ਸੀ ਨਾਲ ਤੇ ਇਹ ਮਿਲ ਗਿਆ ਜੀ ਆਪਾਂ ਨੂੰ। ਤੇ ਇਹ ਮੁੰਡਾ ਜੱਸਾ ਸਿੰਘ ਬਾਠ ਕਹਿੰਦਾ ਸਨੈਪ ਪਾ ਦੀ ਆ। ਤੇ ਬਸ ਚੱਲਦੇ ਹਾਂ ਹੁਣ, ਮੱਥਾ ਟੇਕਿਆ ਜੀ ਆਪਾਂ, ਹਾਜ਼ਰੀ ਲਵਾਇਆ ਮਹਾਰਾਜ ਜੀ ਦੇ ਚਰਨਾਂ 'ਚ ਤੇ ਚੱਲਦੇ ਹਾਂ ਗੁਰਦੁਆਰਾ ਮੰਜੀ ਸਾਹਿਬ ਮੂਲਵਾਲ। ਇਹ ਮੂਲਵਾਲ 'ਚ ਪੈ ਜਾਂਦਾ ਜੀ। ਇੱਧਰ ਕੜਾਹ ਪ੍ਰਸ਼ਾਦ ਵਾਲਾ ਆ ਜਾਂਦਾ ਤੇ ਸਾਹਮਣੇ ਮਹਾਰਾਜ ਪ੍ਰਕਾਸ਼ ਨੇਗੇ। ਚੱਲ ਚੱਲੀਏ ਫਿਰ ਮਹਾਰਾਜ ਜੀ। ਜੀ ਮਿੱਤਰੋ, ਆਪਾਂ ਨੇ ਬਣਾ ਲਈ ਭੁਰਜੀ ਤੇ ਆਹ ਆਪਣਾ ਦੂਜਾ ਭਾਂਡਾ ਇਹ ਡੱਕਿਆ ਪਿਆ ਸੀਗਾ, ਇਹ ਡੈਡੀ ਨੂੰ ਮੀਟ ਜਿਹਾ ਲਿਆਂਦਾ ਸੀਗਾ ਤੇ ਤਾਂ ਕਰਕੇ ਆਪਾਂ ਇਹ ਤਾਂ ਵਰਤੇ ਨਹੀਂ। ਤੇ ਆਪਾਂ ਨੇ ਪਤੀਲੀ ਚੱਕ ਲਈ, ਪਤੀਲੀ ਚੱਕ ਕੇ ਆਪਣੇ ਬਣਾ ਲਈ ਆਂਡਿਆਂ ਦੀ ਭੁਰਜੀ। ਮੈਂ ਭੁਰਜੀ ਨਾਲ ਹੀ ਛਕਾਂਗੇ ਰੋਟੀ। ਤੇ ਲਓ ਜੀ ਮਿੱਤਰੋ, ਰੋਟੀ ਛਕਦੇ ਹਾਂ ਹੁਣ, ਪ੍ਰਸ਼ਾਦਾ ਪਾਣੀ, ਤੇ ਮਿਲਦੇ ਹਾਂ ਹੁਣ ਆਪਾਂ ਇੱਕ ਨਵੇਂ ਵਲੋਗ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਗੁੱਡ ਨਾਈਟ।